ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਵਿੰਦਰ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਗੱਭਣਾਂ ਇਹ ਤੇ ਦੋ ਸੂਈਆਂ, ਤੇ ਇੱਕ ਗਾਂ ਅੱਜ ਕਹਿੰਦੇ ਕਿ ਅੱਜ ਫ੍ਰੀ ਦੇਣੀ ਹੈ, ਇੱਕ ਗਿਫਟ ਗਾਂ ਕਹਿੰਦੇ ਕਰਨੀ ਹੈ ਅੱਜ ਵੀਰਾਂ ਨੇ। ਉਹ ਤੁਹਾਨੂੰ ਐਂਡ ਤੇ ਵਿਖਾਵਾਂਗੇ, ਉਹਦੇ ਬਾਰੇ ਵੀ ਦੱਸ ਦਾਂਗੇ ਸਾਰਾ ਕੁਝ। ਤੇ ਆਹ ਜਿਹੜੀਆਂ ਤਿੰਨ ਗਾਵਾਂ ਜਿਹੜੀਆਂ ਇੱਥੇ ਬੱਝੀਆਂ, ਇਹ ਵੀ ਤੁਹਾਨੂੰ ਪਹਿਲਾਂ ਦਿਖਾ ਦਿਆਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਕਾਇਮ ਜੇ ਸਿੱਤਾ ਹੁਣ?
ਹਾਂਜੀ, ਕਾਇਮ ਜੀ, ਕਾਇਮ ਜੀ।
ਵਿੱਚ ਵਾਹਵਾ ਜਿਹੜੇ ਢਿੱਲੇ ਰਹੇ ਹਨਾ?
ਹਾਂਜੀ, ਇਹ ਸੱਟ ਜੀ ਲੱਗ ਗਈ ਵੀਰ ਜੀ ਮੇਰੇ।
ਕੀ ਗੱਲ ਕੀ ਹੋ ਗਈ?
ਉਹ ਡਿਸਕ ਜੀ ਦੀ ਪ੍ਰੋਬਲਮ ਹੋ ਗਈ ਤੇ ਤੁਰਿਆ ਨਹੀਂ ਸੀ ਜਾਂਦਾ ਮੇਰੇ ਕੋਲ।
ਅੱਛਾ, ਹੁਣ ਵੀ ਅਜੇ ਗੁਜ਼ਾਰਾ ਵਜ਼ਾਰਾ ਹੀ ਹੈਗੇ ਅਜੇ ਹਿਸਾਬ ਬਸ ਇਹ ਕਿ ਜਿਸ ਤਰ੍ਹਾਂ ਖਲੋਤੇ ਹੀ ਆ ਤੇ ਮਾਸਾ ਮੋਟਾ ਤੁਰਿਆ ਹੀ ਜਾਂਦਾ ਵਾ ਕਿ ਕੰਮ ਕੁੰਮ ਅਜੇ ਵੀ ਨਹੀਂ ਕੋਈ ਹੁੰਦਾ ਇੰਨਾ ਹਨਾ।
ਹਾਂਜੀ ਹਾਂਜੀ, ਹੁਣ ਠੀਕ ਜੀ ਫਰਕ। ਹਜੇ ਵੀ ਤੁਰਿਆ ਨਹੀਂ ਜਾਂਦਾ। ਹਾਂਜੀ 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 ਹਾਂਜੀ।
ਚਲੋ ਇਹ ਵੀ ਹੌਲੀ ਹੌਲੀ ਹੋ ਜਾਊਗਾ ਸਰ।
ਪੈ ਜਾਓ ਵੀਰ ਜੀ ਫਰਕ ਦਸ ਪੰਦਰਾਂ ਦਿਨਾਂ ਦੇ ਹੋਰ ਵੀ।
ਠੀਕ ਠੀਕ ਹੈ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਗੁਰਵਿੰਦਰ ਸਿੰਘ, ਪੀ ਪੀ ਓ ਮਜੀਠਾ, ਡਿਸਟ੍ਰਿਕਟ ਅੰਮ੍ਰਿਤਸਰ, ਤੇ ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ।
ਹਾਂਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਫਿਰ ਸ਼ੁਰੂਆਤ ਆ ਗੱਭਣ ਤੋਂ ਹੀ ਕਰ ਲਈਏ ਆਪਾਂ ਪਹਿਲਾਂ।
ਹਾਂਜੀ ਹਾਂਜੀ, ਗੱਭਣ ਤੋਂ ਜੀ ਡੀ ਦੀ ਜੀ ਵੀਰ ਜੀ।
ਠੀਕ ਆ, ਥਣ ਦੇਖ ਸਕਦੇ ਤੇ ਆਪਾਂ ਲਾਗੇ ਤੋਂ।
ਰਿਕਾਰਡ ਵਾਲੀ ਜੀ ਵੀਰ ਜੀ, ਦੁੱਧ ਬਹੁਤ ਭਰਦੀ ਰਹੀ ਜੀ।
ਠੀਕ ਹੈ, ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀ ਜੀ ਉਹ ਕਹਿੰਦੇ ਘਰ ਵਾਲੇ ਕਹਿੰਦੇ ਅਠਾਰਾਂ ਲੀਟਰ ਆਪਾਂ ਚੋਇਆ ਜੀ ਤੇ ਸਰ।
ਅੱਛਾ,
ਹਾਂਜੀ, ਐਤਕੀ ਸ਼ਾਇਦ ਵੱਧ ਹੀ ਕਰੂਗੀ ਜੀ।
ਖੋਲੋ ਹਾਂ ਫਿਰ ਤੋਰ ਦਈਏ।
ਖੋਲੇ ਦੇ ਲੈ ਅਜੇ ਤਿੰਨ ਚਾਰ ਦਿਨ ਘਟਦੀ ਜੀ ਅਜੇ ਵੀਰ ਜੀ। ਤੋਰੀ ਜੇ ਫਿਰ
ਲੈ ਜਾਓ ਸਿੱਧੀ ਤੋਰ ਦੋ, ਇੱਕ ਵਾਰੀ ਘੁਮਾ ਲਿਆਓ ਗਾੜੀ।
ਤੋਰ ਦੇ ਤੋਰ ਦੇ ਲੰਮੀ ਫੜ ਕੇ ਤੋਰ, ਲਾਗੋਂ ਨਾ ਫੜ, ਲੰਮੀ ਫੜ।
ਲੈ ਜਾਓ ਵੀਰ ਜੀ।
ਇਹ ਮੰਨਦੀ ਪੂਰੀ ਵੀਰ ਜੀ।
ਬਾਕੀ ਇਹ ਆ ਵੀ ਅਜੇ ਥੱਲਿਓਂ ਤਿਆਰ ਹੋਣੀ ਆ ਅਜੇ ਹੋਰ, ਹੁਣ ਵੀ ਚੰਗੀ ਤਿਆਰ ਹੋ ਗਈ ਆ, ਅਜੇ ਭਰਨੀ ਆ ਥੱਲਿਓਂ ਹੋਰ ਸੂਣ ਤੱਕ।
ਗਾਹ ਨੂੰ ਵੀ ਚੱਡਾ ਬੜਾ ਹੀ
ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਦੇਖ ਲਓ ਵੀਰ ਜੀ, ਕਿੰਨਾ ਚੰਗਾ ਲੱਗਦਾ ਪਾ ਦੋ ਤੁਸੀਂ।
ਜਾਇਜ਼ ਜਿਹਾ ਕਰੀਏ ਫਿਰ।
ਜਾਇਜ਼ ਜਿਹਾ ਕਰਦਾ।
ਕਿੰਨਾ?
ਪੰਤਾਲੀ ਹਜ਼ਾਰ ਵੀਰ ਜੀ,
ਛੋਟ ਛਾਟ ਕਰ ਦਈਏ ਵਿੱਚ।
ਬਤਾਲੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਅੱਛਾ, ਬਤਾਲੀ ਹਜ਼ਾਰ ਦੀ ਦੇ ਦੋਗੇ।
ਹੋਰ ਕਰ ਦਾਂਗੇ ਜੇ ਕੋਈ ਵੀਰ ਜੀ ਫੋਨ ਨੰਬਰ ਲਾਵੇ, ਹੋਰ ਕਰ ਦਾਂਗੇ ਵੀਰ ਜੀ।
ਕੋ ਫੋਨ ਲਾਵੇ ਇੱਕ ਵਾਰੀ ਹਨਾ, ਮੌਕੇ ਤੇ ਆਪੇ ਹੋ ਜਾਊਗਾ ਮਾਨਤਾਨ।
ਹਾਂਜੀ ਹਾਂਜੀ, ਜੇ ਕੋਈ ਜੋੜਾ ਵੀ ਖੜੂ ਹੋਰ ਕਰ ਦਾਂਗੇ ਵੀਰ ਜੀ। ਮਾਨ
ਠੀਕ ਹੈ, ਬਾਕੀ ਮਿਲਕ ਵੇਨ ਵੀ ਆਪਾਂ ਚੰਗੀ ਦੇਖ ਸਕਦੇ ਲੱਗੀ ਹੈ।
ਵੀਰ ਜੀ ਪੂਰੀ ਦੁੱਧ ਐਤਕੀ ਵੀਹ ਉਹ ਪਲੱਸ ਹੀ ਜਾਊਗੀ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਇੱਕ ਆਹ ਜਿਹੜੀ ਤੁਹਾਨੂੰ ਦਿਖਾਉਣੀ ਆ, ਇਹੋ ਜਿਹੀਆਂ ਗਾਵਾਂ ਦਾ ਵੀ ਦੁੱਧ ਜਿਹੜਾ ਕਾਫੀ ਸੰਘਣਾ ਹੁੰਦਾ ਵਾ।
ਠੰਡੀ ਧੀਰੀ ਜੀ, ਠੰਡੀ ਧੀਰੀ ਜੀ ਵੀਰ ਜੀ।
ਹੈਗੀ ਉਤਨੇ ਵੀ ਠੰਡੀ ਧੀਰੀ ਆ, ਬਸ ਇਹ ਆ ਕਿ ਥੋੜਾ ਡਰਦੀ ਡਰਦੀ ਆ।
ਡਰਦੀ ਜੇ ਥੋੜਾ।
ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀ ਜੀ ਕਰ ਹੀ ਜਾਓ ਪੰਦਰਾਂ ਕੁ ਲੀਟਰ ਕਰੀ ਜਾਓ, ਚੌਦਾਂ ਪੰਦਰਾਂ।
ਅੱਛਾ, ਚੌਦਾਂ ਪੰਦਰਾਂ ਲਾਗੇ ਇਹ ਵੀ ਜਿਹੜਾ ਦੁੱਧ ਕਰੀ ਜਾਊ।
ਹਾਂਜੀ, ਬਾਰਾਂ ਤੇਰਾਂ ਲੀਟਰ ਪਿਛਲੇ ਸੂਏ ਦਿੱਤਾ ਜੇ, ਛਿੱਗੀ ਜੇ ਮੂੰਹ ਹੈਗੀ।
ਠੀਕ ਆ, ਖੋਲੋ ਹਾਂ ਫਿਰ ਤੋਰ ਦਈਏ ਇਹਨੂੰ।
ਹਾਂਜੀ ਹਾਂਜੀ। ਲੰਮੀ ਅਜੇ ਛਿੱਗੀ ਜੇ ਮੂੰਹ ਵੀ।
ਥਣ ਇਹਦੇ ਕਾਫੀ ਚੰਗਾ ਲੱਗਾ ਜਿਹੜਾ, ਥਣਾਂ ਦਾ ਸਾਈਜ਼ ਜਿਹੜਾ ਕਾਫੀ ਚੰਗਾ ਤੇ ਮੂੰਹ ਛੇ ਦੰਦ ਦੱਸਦੇ ਆ। ਲੈ ਜਾਓ ਵੀਰ ਜੀ, ਅਜੇ ਤਿਆਰ ਹੋਣੀ ਆ ਥੱਲੇ ਵੀ ਚੰਗਾ।
ਬਾਕੀ ਗਾਉ 'ਚ ਦੁੱਧ ਵੀ ਜੀ ਸੰਘਣਾ ਹੋਊਗਾ ਇਹਦਾ, ਨਾਲੇ ਥਣ ਥੂਣ ਚੰਗਾ ਲੱਗਾ ਜੇ।
ਥਣ ਬੜਾ ਮੱਝਾਂ ਵਰਗਾ ਥਣ ਜਿਹੜਾ ਇਹਦੇ ਲੱਗਾ।
ਅਜੇ ਵੀ ਜੀ ਖੜਦੀ ਜੇ ਸੱਤ ਅੱਠ ਦਿਨ, ਦਸ ਦਿਨ ਹੀ ਭਾਵੇਂ ਲੈ ਜੇ ਜੀ।
ਠੀਕ ਆ, ਤੇ ਇਹਦਾ ਫਿਰ ਮੁੱਲ?
ਹਾਂਜੀ ਹਾਂਜੀ। ਮੁੱਲ ਵੀਰ ਜੀ ਲੈਣ ਦੇਣ ਬਤਾਲੀ ਹਜ਼ਾਰ ਜੇ ਵੀਰ ਜੀ ਇਹਦਾ।
ਅੱਛਾ,
ਹਾਂਜੀ, ਕਰ ਦਾਂਗੇ ਵਿੱਚੋਂ ਵੀਰ ਜੀ ਛੋਟ, ਹਜ਼ਾਰ ਕਰ ਦਾਂਗੇ ਵੀਰ ਜੀ।
ਕਿੰਨੀ ਛੋਟ ਕਰ ਦੋਗੇ? ਚਲੋ ਯਾਰ ਹੋਰ ਕਰ ਦਿਓ ਫਿਰ, ਚਾਲੀ ਹਜ਼ਾਰ ਦੀ ਦੇ ਦਿਓ।
ਚਲੋ ਚਾਲੀ ਦੀ ਦੇ ਦਾਂਗੇ ਵੀਰ ਜੀ। ਜੇ ਕੋਈ ਵੀਰ ਜੀ ਦੋ ਜੋੜਾ ਖੜੂਗਾ ਤਾਂ ਹੋਰ ਕਰ ਦਾਂਗੇ ਵੀਰ ਜੀ, ਮਾਨਤਾਨ ਕਰ ਦਾਂਗੇ।
ਹਾਂਜੀ, ਅੱਛਾ, ਮਾਨਤਾਨ ਫਿਰ ਹੋਰ ਕਰ ਦਿਓ।
ਜੇ ਜੋੜਾ ਖੜੂਗਾ ਤਾਂ ਉੱਦਾਂ ਦੇਵਾਂਗੇ ਚਾਲੀ ਦੀ, ਜੇ ਜੋੜਾ ਖੜੂਗਾ ਹੋਰ ਮਾਨਤਾਨ ਕਰ ਦਾਂਗੇ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਆਹ ਗਾਂ ਵਿਖਾ ਦਈਏ ਜਿਹੜੀ ਹੁਣੇ ਆਈ ਫਿਰ।
ਹਾਂਜੀ। ਆਹ ਹੁਣੇ ਆਈ ਜੇ ਵੱਛੀ ਅਜੇ ਵੀਰ ਜੀ।
ਅਜੇ ਹੁਣੇ ਹੀ ਲੱਥੀ ਆ। ਆਹ ਗੱਡੀ ਵੀ ਲੱਗੀ ਆ ਤੇ ਗੱਡੀ ਵਾਲੇ ਭਾਜੀ ਵੀ ਇੱਥੇ ਹੀ ਆ।
ਵੀਰ ਜੀ ਇਹਦਾ ਨਾ ਇਹ ਬੱਚਾ ਨਾ ਇਹਦਾ ਕੁੱਤੇ ਖਾ ਕੇ ਕਿੰਨਾ ਕੁ ਲਿਆਂਦੀ ਨਾ, ਹੁਣੇ ਲਾਈ ਜੇ ਤੇ ਬੱਚੇ ਕੁੱਤਾ ਖਾ ਕੇ ਦਸ ਕਿੱਲੋ ਇਹਦੇ ਥੱਲੇ ਦੁੱਧ ਜੇ, ਅਸੀਂ ਨੌ ਕਿੱਲੋ ਕਹਿ ਕੇ ਤੁਹਾਨੂੰ ਦੇਵਾਂਗੇ।
ਹਾਂਜੀ। ਅੱਛਾ ਅੱਛਾ, ਠੀਕ ਹੈ, ਮਤਲਬ ਪਾਸ ਕਰਾ ਕਰਕੇ ਹੀ ਆਈ ਹੈ ਕਿ।
ਕਿੱਲੋ ਖੰਡ ਹੁਣ ਚੋਈ ਜੇ ਤੇ ਵੇਖ ਲਓ ਬਾਕੀ ਆ ਤੁਹਾਡੇ ਸਾਹਮਣੇ ਪਾਸ ਕਰਕੇ ਆਈ ਜੇ, ਬਾਕੀ ਵੰਗੇ ਤੋਂ ਬਗੈਰ ਜੇ।
ਠੀਕ ਹੈ, ਤੋਰੋ ਹਾਂ ਇੱਕ ਵਾਰੀ ਨੂੰ।
ਹਾਂਜੀ ਹਾਂਜੀ।
ਅਜੇ ਹੁਣੇ ਗੱਡੀ 'ਚੋਂ ਲੱਥੀ ਆ। ਨੌ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ।
ਉੱਦਾਂ ਵੀ ਜੀ ਦਸ ਕਿੱਲੋ, ਅਸੀਂ ਨੌ ਕਿੱਲੋ ਤੁਹਾਨੂੰ ਕਵਾਂਗੇ ਜੀ।
ਠੀਕ ਹੈ,
ਬੱਚਾ ਸਿਰਫ ਸੂਈ ਨੂੰ ਮਹੀਨਾ ਹੋਇਆ ਜੇ, ਮਹੀਨਾ ਤੋਂ ਪੰਜ ਸੱਤ ਦਿਨ ਉੱਤੇ ਹੋਏ ਜੇ।
ਠੀਕ ਹੈ।
ਸਵੇਰੇ ਸੱਤ ਵਜੇ ਦੀ ਚੋਈ ਜੇ ਘਰ ਵਾਲਿਆਂ ਨੇ।
ਕੱਦ ਕਾਠ ਰੰਗ ਰੂਪ ਦੀ ਜਿਹੜੀ ਚੰਗੀ ਹੈ। ਲੈ ਜਾਓ ਵੀਰ ਜੀ, ਉਹ ਸਾਹਮਣੇ ਗੱਡੀ ਲੱਗੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ
ਵੇਖ ਲਓ ਵੀਰ ਜੀ ਕਿੰਨਾ ਚੰਗਾ ਲੱਗਦਾ।
ਜਾਇਜ਼ ਹੀ ਕਰ ਦਈਏ।
ਸੱਜਰ ਜੇ ਗਾਈ, ਬਾਕੀ ਬੱਚਾ ਨਹੀਂ ਹੈਗਾ, ਸੱਜਰ ਜੇ ਗਾਈ, ਮਹੀਨਾ ਖੰਡ ਵੀ ਸੂਈ ਨੂੰ ਹੋਇਆ ਜੇ।
ਠੀਕ ਆ,
ਅਠਾਈ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਅਠਾਈ ਹਜ਼ਾਰ ਦੀ।
ਹਾਂਜੀ, ਮਾਨਤਾਨ ਕਰ ਦਾਂਗੇ ਹੋਰ ਵੀ ਜੀ, ਖੁੱਲ੍ਹਾ ਕਰ ਦਾਂਗੇ ਮਾਨਤਾਨ।
ਠੀਕ, ਖੁੱਲਾ ਕਰ ਕੋਈ ਵੀ ਆ ਫੋਨ ਲਾਵੇ ਹਨਾ, ਮਾਨਤਾਨ ਖੁੱਲਾ ਹੋ ਜੂ ਸਾਰੀਆਂ ਚੋਂ ਹੀ।
ਫੋਨ ਲਾਵੇ ਭਾਵੇਂ ਵੀਰ ਜੀ, ਜੋੜਾ ਖੜਨਾ ਜੋੜਾ ਲੈ ਜੇ, ਇਕੱਲੀ ਖੜਨੀ ਇਕੱਲੀ ਲੈ ਜੇ, ਚਵਾ ਕੇ ਖੜੇ ਦੋਵੇਂ ਟਾਈਮ ਆਪਣੀ ਤਸੱਲੀ ਕਰਕੇ ਖੜੇ ਵੀਰ ਜੀ।
ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਕੋਈ ਫ੍ਰੀ ਵਾਲੀ ਵੀ ਹੈਗੀ ਜੀ?
ਫਰੀ ਵਾਲੀ ਵੀ ਹੈਗੀ ਜੀ, ਆਓ ਵੱਜੀ ਜੇ ਵੀ।
ਅੱਗੇ ਵੀ ਕਦੀ ਕਦੀ ਪਾਉਂਦੇ ਹੁੰਦੇ ਜੇ ਫ੍ਰੀ ਵਾਲੀਆਂ।
ਹਾਂਜੀ ਹਾਂਜੀ। ਬਾਕੀ ਵੀਰ ਜੀ ਅਸੀਂ ਮੁੱਲ ਲਿਆਂਦੀ ਸੀ ਦਸ ਕਿੱਲੋ ਤੇ ਸਾਡੇ ਕੋਲ ਤੁਹਾਨੂੰ ਪਤਾ ਮੇਰੇ ਸੱਟ ਲੱਗਣ ਕਰਕੇ ਨਾ ਪੱਠੇ ਪੁੱਠੇ ਨਹੀਂ ਜੇ ਪਏ ਤਾਂ ਇੱਕ ਬੁਖਾਰ ਚੜ ਗਿਆ ਸੀ ਇਹਨੂੰ, ਬੁਖਾਰ ਕਰਕੇ ਨਾ ਠੀਕ ਨਹੀਂ ਰਹੀ।
ਅੱਛਾ, ਹਾਂਜੀ, ਅੱਛਾ,
ਵੇਖੋ ਬਾਕੀ ਚੱਡਾ ਚੁੱਡਾ ਵੀ ਹਰਿਆ ਜੇ, ਦੁੱਧ ਦਿੰਦੀ ਜੇ, ਜੇ ਕਿਲੋ ਖੰਡ ਦਿੰਦੀ ਜੇ ਇੱਕ ਟਾਈਮ ਦਾ।
ਅੱਛਾ, ਠੀਕ ਆ।
ਦੁੱਧ ਸੱਤ ਅੱਠ ਲੀਟਰ ਫੇਰ ਗਾਜੂ ਜੇ ਕੋਈ ਸਾਂਭ ਵਾਲਾ ਲੈ ਜੇ।
ਠੀਕ ਹੈ, ਹੁਣ ਉਤਰਾ ਬੁਖਾਰ ਬਖੂਰ ਹੋ ਗਿਆ ਸੈੱਟ ਪੂਰਾ?
ਫਰੀ ਹਾਂ, ਬਿਲਕੁਲ ਸਹੀ ਜੇ, ਭਾਵੇਂ ਚੈੱਕ ਕਰਕੇ ਆ ਕੇ। ਪੱਠੇ ਵੀ ਪੂਰੇ ਖਾਂਦੀ ਜੇ।
ਠੀਕ ਹੈ, ਹੁਣ ਮਤਲਬ ਸੈੱਟ ਹੋ ਗਈ ਆ ਕਿ ਹੁਣ ਇਹ ਹੈ ਕਿ ਕੋਈ ਸਾਂਭ ਕਰ ਦੋ ਤੇ ਦੁੱਧੋਂ ਮੱਝ ਜੂਗੀ।
ਸੈੱਟ ਹੋ ਗਈ ਜੀ, ਹਾਂਜੀ। ਸਾਂਭ ਵਾਲਾ ਲੈ ਜੇ ਵੀਰ ਜੀ, ਦੁੱਧ ਫੇਰ ਛੇ ਸੱਤ ਕਿਲੋ ਕਰ ਜੂਗੀ ਜੇ।
ਠੀਕ ਆ, ਤੇ ਹੁਣ ਕੋਈ ਪ- ਪੈਸਾ ਨਹੀਂ ਇਹਦਾ?
ਹਾਂਜੀ। ਪੈਸਾ ਕੋਈ ਨਹੀਂ, ਫ੍ਰੀ ਦਵਾਂ, ਕਿਹੜਾ ਲੋੜਵੰਦ ਹੋਊਗਾ ਲੈ ਜੇ ਵੀਰ ਜੀ।
ਤੇ ਕੋਈ ਹੁਣ ਕਿਲੋ ਕੁ ਦੇ ਲਾਗੇ ਦੁੱਧ ਦਿੰਦੀ ਜਿਹੜਾ,
ਹਾਂਜੀ, ਕਿਲੋ ਕੁ ਲਾਗੇ, ਕਿਲੋ ਕਿਲੋ ਐ ਦੋਵਾਂ ਟਾਈਮ ਦਿੰਦੀ ਜੇ।
ਮਤਲਬ ਦੋ ਕਿਲੋ ਦੁੱਧ ਦਿੰਦੀ।
ਦੋ ਕਿਲੋ ਦਿੰਦੀ ਜੇ।
ਠੀਕ ਆ,
ਬਾਕੀ ਜਿੰਨੇ ਵੀ ਖੜਨੀ ਸੇਵਾ ਵਾਲੀ ਲੈ ਜੇ, ਦੁੱਧ ਸੱਤ ਅੱਠ ਕਿਲੋ ਵੀਰ ਜੀ ਕਰ ਜੂਗੀ।
ਦੁੱਧ ਦਸ ਕਿਲੋ ਜਿਹੜਾ ਕਹਿੰਦੇ ਕਿ ਹੈਗਾ ਸੀ, ਹੁਣ ਦੇਖ ਸਕਦੇ ਬਿਲਕੁਲ ਸਹੀ ਆ ਜੇ, ਗਾਲੀ ਗੋਲੀ ਦਈ ਕਰਨ।
ਬਗਾਲੀ ਪਈ ਵੇਖ ਲਓ, ਸਹੀ ਜੇ ਹੁਣ ਬਿਲਕੁਲ।
ਅੱਜ ਲੈ ਆਓ।
ਲੈ ਪੱਠੇ ਪੁੱਠੇ ਵੀ ਪੂਰੇ ਖਾਂਦੀ ਜੇ ਵੀਰ ਜੀ।
ਤੇ ਬਾਕੀ ਜਿਹੜਾ ਕੋਈ ਵੀਰ ਚਾਹਵਾਨ ਆ ਤੇ ਉਹ ਕੋਈ ਵੀਰ ਆਪਣੀ ਖੜ ਸਕਦਾ, ਜਿਹੜਾ ਕਈਆਂ ਨੂੰ ਹੁੰਦਾ ਕਿ ਚਲੋ ਘਰ ਦਾ ਚਾਹ ਪਾਣੀ ਦਾ ਸਰੀ ਜਾਵੇ, ਕੋਈ ਲਾਗੇ ਬੰਨੇ ਦਾ ਹੋਵੇ ਤੇ ਲੈ ਜੇ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਸਤਿ ਸ੍ਰੀ ਅਕਾਲ ਵੀਰ ਜੀ।
ਬਾਕੀ ਇਹ ਆ ਵੀ ਕੋਈ ਇੱਥੋਂ ਨਾ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ ਜੀ।
ਹਾਂਜੀ, ਚੋ ਚਵਾ ਕੇ ਲੈ ਜੇ, ਤਸੱਲੀ ਕਰਕੇ ਵੀਰ ਜੀ ਲੈ ਜੇ। ਹਾਂਜੀ।